ਸਮਿਤ, ਜਿਸ ਤਰੀਕੇ ਕਿਹਾ ਜਾਂਦਾ ਹੈ ਕਿ ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਉਸੇ ਤਰੀਕੇ ਕਹਿ ਸਕਦੇ ਅੱਜ ਦੇ ਮੈਚ ਦੇ ਵੀ ਦੋ ਪਹਿਲੂ ਨੇ। ਇੱਕ ਪਾਸੇ ਵਿਰੋਧ ਹੈ ਤਾਂ ਇੱਕ ਪਾਸੇ ਜਿਹੜੇ ਖੇਡ ਪ੍ਰੇਮੀ ਨੇ, ਉਹ ਇਸ ਸਮੇਂ ਇਸ ਮੈਚ ਦੇ ਨਾਲ ਜੁੜੇ ਹੋਏ ਨੇ। ਦੇਖੋ, ਇਹ ਤਾਂ ਸਿੱਧੇ ਤੌਰ ਤੇ ਹੁਣ ਕਲੀਅਰ ਕੱਟ ਹੋ ਚੁੱਕਿਆ ਕਿ ਮੈਚ ਤਾਂ ਰੁਕਣ ਵਾਲਾ ਨਹੀਂ ਹੈ, ਕਿਉਂਕਿ ਅੰਤਰਰਾਸ਼ਟਰੀ ਪੱਧਰ ਦਾ ਇਹ ਮੈਚ ਆ ਅਤੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਕਦੇ ਵੀ ਜਿਹੜੇ ਫੈਸਲੇ ਨੇ, ਉਹ ਕਦੇ ਇਸ ਤਰੀਕੇ ਰੁਕਦੇ ਨਹੀਂ ਹੁੰਦੇ। ਦੂਸਰੇ ਪਾਸੇ ਇਸ ਸਮੇਂ ਅਸੀਂ ਜੀਰਕਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਹਿ ਸਕਦੇ ਹਾਂ ਸਕਰੀਨ ਹੈ ਇਸ ਸਮੇਂ ਲੱਗ ਚੁੱਕੀ ਹੈ। ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਹੈ ਜਿਹੜੀ ਕਰਾਂਗੇ। ਇਸ ਸਮੇਂ ਇਹ ਸਕਰੀਨ ਆ, ਹਾਲਾਂਕਿ Zee Punjab Haryana Himachal ਦੇ ਉੱਪਰ ਪਲ ਪਲ ਦੀ ਜਿਹੜੀ ਅਪਡੇਟ ਆ, ਉਹ ਇਸ ਸਮੇਂ ਦੀ ਦਿੱਤੀ ਜਾ ਰਹੀ ਹੈ ਕਿ ਕਦੋਂ ਤੱਕ ਜਿਹੜਾ ਕਿ ਮੈਚ ਹੈ ਕਹਿ ਸਕਦੇ ਸ਼ੁਰੂ ਹੋਏਗਾ, ਕਦੋਂ ਤੱਕ ਕਹਿ ਸਕਦੇ ਆ ਟੀਮਾਂ ਜਿਹੜੀਆਂ ਮੈਦਾਨ ਦੇ ਵਿੱਚ ਦਿਖਾਈ ਦੇਣਗੀਆਂ ਅਤੇ ਕਿਹੋ ਜਿਹਾ ਕਹਿ ਸਕਦੇ ਆ ਅੱਜ ਦਾ ਮੁਕਾਬਲਾ ਰਹਿਣ ਵਾਲਾ ਹੈ, ਕਿਉਂਕਿ ਪਾਕਿਸਤਾਨ ਬਨਾਮ ਜਿਹੜਾ ਭਾਰਤ ਹੋਵੇ, ਕਿਉਂਕਿ ਭਾਰਤ ਹਮੇਸ਼ਾ ਹੀ ਅੱਪ ਰਿਹਾ, ਭਾਰਤ ਹਮੇਸ਼ਾ ਹੀ ਜਿਹੜਾ ਅੱਗੇ ਰਿਹਾ ਅਤੇ ਭਾਰਤ ਕਿਸ ਤਰੀਕੇ ਅੱਜ ਵੀ ਕਹਿ ਸਕਦੇ ਅੱਗੇ ਰਹਿੰਦਾ, ਉਸ ਨੂੰ ਲੈ ਕੇ ਕਹਿ ਸਕਦੇ ਹਾਂ ਇੱਕ ਇੱਕ ਪਹਿਲੂ ਦੇ ਉੱਪਰ ਜਿਹੜਾ ਕਿ ਲਗਾਤਾਰ ਕਹਿ ਸਕਦੇ ਟੀਮਾਂ ਨੇ ਜਿਹੜੀਆਂ ਆਪਦੀ ਪੂਰੀ ਸਟ੍ਰੈਟਜੀ ਹੈ ਕਹਿ ਸਕਦੇ ਹਾਂ ਉਹ ਤਿਆਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇੱਕ ਇੱਕ ਮਿੰਟ ਦੀ ਅਪਡੇਟ ਹੈ ਜਿਹੜੀ ਕਿ ਅਸੀਂ ਪੂਰੇ ਮੈਚ ਨੂੰ ਲੈ ਕੇ ਦੇ ਰਹੇ ਹਾਂ। ਤੇ ਇਸ ਸਮੇਂ ਸਾਡੇ ਨਾਲ ਜਿਹੜੇ ਸੇਠੀ ਢਾਬੇ ਤੋਂ ਪ੍ਰਬੰਧਕ ਨੇ, ਉਹ ਵੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਭਾਜੀ, ਸਭ ਤੋਂ ਪਹਿਲਾਂ ਤਾਂ ਜੀ ਮੀਡੀਆ ਦਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਹਰੇਕ ਜਿਸ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਅੱਜ ਦੇ ਮੈਚ ਦੇ ਵੀ ਮੈਂ ਕਹਿੰਦਾ ਦੋ ਪਹਿਲੂ ਹੈ, ਇੱਕ ਪਾਸੇ ਵਿਰੋਧ ਹੈ, ਇੱਕ ਪਾਸੇ ਖੇਡ ਪ੍ਰੇਮੀ ਜੁੜੇ ਹੋਏ ਨੇ। ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਅੱਜ ਦੇ ਮੈਚ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਨਿਊਜ਼ ਦੇ ਜਿੰਨੇ ਵੀ ਦਰਸ਼ਕ ਨੇ, ਉਹਨਾਂ ਨੂੰ ਸੇਠੀ ਢਾਬੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਸਸਪੈਂਸ ਬਣਿਆ ਹੋਇਆ ਸੀ ਇੱਕ ਕਾਫੀ ਲੰਬੇ ਸਮੇਂ ਤੋਂ, ਸੋਸ਼ਲ ਮੀਡੀਆ ਤੇ, ਚੈਨਲਸ ਤੇ ਟ੍ਰੈਂਡਿੰਗ ਦੇ ਵਿੱਚ ਹੈਸ਼ਟੈਗ ਚੱਲ ਰਹੇ ਸੀਗੇ ਬਹੁਤ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਕਿ ਮੈਚ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਪਿੱਛੇ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਸਾਡੇ ਤੇ, ਉਹ ਹਜੇ ਤੱਕ ਵੀ ਜਿਹੜਾ ਆਕਰੋਸ਼ ਹੈ ਹਿੰਦੁਸਤਾਨੀਆਂ ਦੇ ਵਿੱਚ, ਸਾਡੇ ਦਿਲਾਂ ਦੇ ਵਿੱਚ, ਉਹ ਗਿਆ ਨਹੀਂ। ਉਹ ਦੇਖਦੇ ਹੋਏ ਤਾਂ ਮੈਚ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇਹਨਾਂ ਦੇ ਨਾਲ ਤਾਂ ਇੱਕ ਰਿਸ਼ਤਾ ਰੱਖਣਾ ਵੀ ਪਾਪ ਹੈ।
ਬਿਲਕੁਲ।
ਪਰ ਗੱਲ ਆ ਜਾਂਦੀ ਹੈ ਖੇਡ ਦੀ। ਮੇਰੇ ਮੁਤਾਬਿਕ ਅੱਜ ਦਾ ਜਿਹੜਾ ਮੈਚ ਹੈ, ਇੱਕ ਖੇਡ ਹੈ। ਇੱਕ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਜਦੋਂ ਵੀ ਕੋਈ ਕਬੱਡੀ ਦਾ, ਕੋਈ ਹਾਕੀ ਦਾ, ਕੋਈ ਕ੍ਰਿਕਟ ਦਾ ਮੈਚ ਹੋਇਆ, ਇਹਨਾਂ ਦੇ ਹਮੇਸ਼ਾ ਮੂੰਹ ਤੇ ਚਪੇੜਾਂ ਹੀ ਵੱਜੀਆਂ ਨੇ ਪਾਕਿਸਤਾਨੀਆਂ ਦੇ। ਉਹ ਅੱਜ ਵੀ ਚਪੇੜਾਂ ਹੀ ਵੱਜਣੀਆਂ ਔਰ ਇਹ ਬਣਦੀਆਂ ਵੀ ਨੇ ਚਪੇੜਾਂ ਵੱਜਣੀਆਂ ਇਹਨਾਂ ਦੇ, ਕਿਉਂਕਿ ਇਹਨਾਂ ਨੇ ਹਮੇਸ਼ਾ ਗੱਦਾਰੀ ਹੀ ਕੀਤੀ ਹੈ, ਯਾਰ ਮਾਰ ਹੀ ਕੀਤੀ ਹੈ। ਉਹਦਾ ਰਿਜ਼ਲਟ ਅੱਜ ਇਹਨਾਂ ਨੂੰ ਇਸ ਮੈਚ ਦੇ ਵਿੱਚ ਮਿਲ ਜਾਣਾ। ਜਦੋਂ ਚੌਕੇ ਛੱਕੇ ਸਾਡੇ ਇੰਡੀਅਨਸ, ਸਾਡੇ ਭਾਰਤੀਆਂ ਪਲੇਅਰਾਂ ਨੇ ਇਹਨਾਂ ਦੇ ਮੂੰਹ ਤੇ ਮਾਰਨੇ ਨੇ ਨਾ, ਉਹ ਇੱਕ ਤਰ੍ਹਾਂ ਦੀਆਂ ਚਪੇੜਾਂ ਹੀ ਵੱਜਣੀਆਂ। ਅੱਜ ਚੌਕੇ ਛੱਕੇ ਨਹੀਂ ਵੱਜਣੇ, ਅੱਜ ਚਪੇੜਾਂ ਹੀ ਵੱਜਣੀਆਂ।
ਕਹਿੰਦੇ ਇੱਕ ਚੀਜ਼ ਹੁੰਦੀ ਹੈ, ਕਹਿੰਦੇ ਜੰਗ ਦਾ ਮੈਦਾਨ ਹੈ, ਜੰਗ ਦੇ ਵਿੱਚ ਵੀ ਚਪੇੜੇ ਤੇ ਮੈਦਾਨ ਦੇ ਵਿੱਚ ਵੀ ਚਪੇੜੇ, ਕਹਿੰਦੇ ਦੋਨੇ ਥਾਵਾਂ ਤੇ ਹਾਰ।
ਹਾਂਜੀ, ਇਹਨਾਂ ਦੇ ਬਣਦੀਆਂ ਨੇ ਜੀ, ਇਹਨਾਂ ਦੇ ਬਣਦੀਆਂ ਹੀ ਚਪੇੜਾਂ ਨੇ।
ਹੂੰ
ਕੋਈ ਐਸਾ ਮੈਚ ਮੈਨੂੰ ਦੱਸੋ ਜਿੱਥੇ ਇਹਨਾਂ ਦੇ ਜੁੱਤੀ ਨਹੀਂ ਫਿਰੀ। ਮੈਂ ਤਾਂ ਪੰਜਾਬੀ ਚ ਕਹੂੰਗਾ, ਇਹ ਬਣੇ ਜੁੱਤੀ ਖਾਣ ਲਈ ਹੈ। ਉਹ ਇਸ ਕਰਕੇ ਜੋ ਇਹਨਾਂ ਦੀਆਂ ਹਰਕਤਾਂ ਨੇ, ਉਹਦੇ ਲਈ ਤਾਂ ਜਿਹੜਾ ਸਸਪੈਂਸ ਬਣਿਆ ਹੋਇਆ ਸੀ, ਉਹ 'ਚ ਸਾਰਿਆਂ ਦੇ ਹੀ ਸਸਪੈਂਸ ਸੀ ਵੀ ਇਹ ਮੈਚ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਹੁਣ ਜਦੋਂ ਫਾਈਨਲੀ ਮੈਚ ਹੋਣਾ ਹੀ ਲੱਗਾ ਤਾਂ ਸਾਨੂੰ ਰਿਜ਼ਲਟ ਤਾਂ ਪਹਿਲਾਂ ਹੀ ਪਤਾ ਵੀ ਇੰਡੀਆ ਨੇ ਜਿੱਤ ਕੇ ਹੀ ਆਉਣਾ। ਉਹ ਗੱਲ ਹੈ ਨਾ ਗੁਰਦਾਸ ਮਾਨ ਸਾਹਿਬ ਦੀ, ਲੱਖ ਪਰਦੇਸੀ ਹੋਈਏ ਆਪਣਾ ਦੇਸ ਨਹੀਂ ਭੰਡੀ ਦਾ, ਲੱਖ ਪਰਦੇਸੀ ਹੋਈਏ ਆਪਣਾ ਦੇਸ ਨਹੀਂ ਭੰਡੀ ਦਾ, ਜਿਹੜੇ ਮੁਲਕ ਦਾ ਖਾਈਏ, ਜੇ ਭਾਰਤ ਦਾ ਖਾਈਏ, ਉਸ ਦਾ ਬੁਰਾ ਨਹੀਂ ਮੰਗੀਦਾ। ਲੱਖ ਪਰਦੇਸੀ ਹੋਈਏ ਆਪਣਾ ਦੇਸ ਨਹੀਂ ਭੰਡੀ ਦਾ। ਜਿਹੜੇ ਘਰ ਵਿੱਚ ਇੱਕ ਦੂਜੇ ਦੀ ਪੁੱਛ ਪਰਤੀਤ ਨਹੀਂ, ਜਿਹੜੇ ਘਰ ਵਿੱਚ ਇੱਕ ਦੂਜੇ ਦੀ ਪੁੱਛ ਪਰਤੀਤ ਨਹੀਂ, ਐਸੇ ਘਰ ਤੋਂ ਚੰਗਾ ਹੁੰਦਾ ਕੋਠਾ ਰੰਡੀ ਦਾ, ਐਸੇ ਘਰ ਤੋਂ ਚੰਗਾ ਹੁੰਦਾ ਕੋਠਾ ਰੰਡੀ ਦਾ। ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਲੱਖ ਪਰਦੇਸੀ ਹੋਈਏ, ਲੱਖ ਪਰਦੇਸੀ ਹੋਈਏ। ਅੱਜ ਸਾਡੇ ਸੇਠੀ ਢਾਬੇ ਤੇ ਬਾਹਰ ਵੀ ਸਕਰੀਨ ਚੱਲ ਰਹੀ ਹੈ ਮੈਚ ਲਈ, ਦਰਸ਼ਕਾਂ ਲਈ, ਔਰ ਸੇਠੀ ਢਾਬਾ ਜ਼ੀਰਕਪੁਰ ਤੇ ਵੀ ਅਸੀਂ ਸਕਰੀਨ ਲਗਾ ਰੱਖੀ ਹੈ। ਔਰ ਜਿਹੜੀ ਗੱਲ ਹੈ ਕਿ ਇੰਡੀਆ ਜਿੱਤੇਗੀ ਤਾਂ ਸੈਲੀਬ੍ਰੇਸ਼ਨ ਦੀ, ਸਾਡੇ ਜਿਹੜੇ ਪੰਜਾਬ ਦੇ ਇਸ ਟਾਈਮ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਲੱਖਾਂ ਘਰ ਬੇਘਰ ਹੋ ਗਏ ਨੇ, ਤਾਂ ਇੰਡੀਆ ਜਿੱਤੇਗੀ ਸਾਨੂੰ ਖੁਸ਼ੀ ਹੈ, ਪਰ ਉਹ ਸਾਡੇ ਅੱਜ ਦੇ ਹਾਲਾਤ ਦੇਖਦੇ ਹੋਏ ਕੋਈ ਸੈਲੀਬ੍ਰੇਸ਼ਨ ਦਾ ਸਾਡਾ ਮਨ ਨਹੀਂ ਹੈ।
ਬਿਲਕੁਲ, ਹਾਂ।
ਇੱਕ ਦਿਲ 'ਚ ਖੁਸ਼ੀ ਹੈ।
ਯਾਨੀ ਕਿ ਦਿਲੋਂ ਦਿਲੋਂ ਖੁਸ਼ੀ ਹੈਗੀ ਆ ਇੰਡੀਆ ਜਿੱਤੇਗੀ, ਪਰ ਸੈਲੀਬ੍ਰੇਸ਼ਨ ਨਹੀਂ ਕਰੋਗੇ ਤੁਸੀਂ ਕੋਈ?
ਨਹੀਂ, ਅਸੀਂ ਕਿਸੇ ਤਰੀਕੇ ਦਾ ਢੋਲ, ਕਿਸੇ ਤਰੀਕੇ ਦਾ ਡੀਜੇ ਜਾਂ ਕਿਸੇ ਤਰੀਕੇ ਦਾ ਕੋਈ ਨਾਚ ਗਾਣਾ ਨੱਚ ਟੱਪ ਕੇ ਕੋਈ ਸੈਲੀਬ੍ਰੇਸ਼ਨ ਨਹੀਂ ਕਰਾਂਗੇ। ਦਿਲ ਸਾਡੇ ਖੁਸ਼।
ਨਹੀਂ ਤਾਂ ਕੋਈ ਕਦੇ ਕੋਈ ਇਹੋ ਜਿਹਾ ਮੈਚ ਨਹੀਂ ਹੋਇਆ ਹੋਣਾ ਮੈਨੂੰ ਲੱਗਦਾ ਕਿ ਮੈਚ ਚਾਹੇ ਉੱਥੇ ਹੋਵੇ, ਢੋਲ ਇੱਥੇ ਹਮੇਸ਼ਾ ਵੱਜਦਾ ਸੀ।
ਹਾਂਜੀ, ਸਾਡੇ ਸੇਠੀ ਢਾਬੇ ਦਾ ਇੱਕ ਰਿਵਾਜ ਹੈ ਜੀ, ਜਦੋਂ ਵੀ ਇੱਥੇ ਕੋਈ ਸੈਲੀਬ੍ਰੇਸ਼ਨ ਹੋਈ ਹੈ, ਹਮੇਸ਼ਾ ਇੰਡੀਆ ਜਿੱਤਦਾ ਆਇਆ, ਤਾਂ ਢੋਲ ਵਾਲੇ ਤਾਂ ਅਸੀਂ ਢਾਬਾ ਖੁੱਲ੍ਹਣ ਤੋਂ ਪਹਿਲਾਂ ਹੀ ਬੁਲਾ ਲਈਦੇ ਸੀ, ਅੱਜ ਆ ਜੀ, ਅੱਜ ਇੰਡੀਆ ਨੇ ਜਿੱਤਣਾ ਹੀ ਹੈ।
ਅੱਛਾ ਜੀ।
ਪਰ ਅੱਜ ਦੇ ਜਿਹੜੇ ਹਾਲਾਤ ਨੇ ਪੰਜਾਬ ਦੇ ਸਾਡੇ, ਉਹ ਸਾਡਾ ਦਿਲ ਹੈ ਨਹੀਂ ਅਸੀਂ, ਕਿਉਂਕਿ ਅਸੀਂ ਢਾਬੇ ਵੱਲੋਂ ਲਗਾਤਾਰ ਪਿਛਲੇ ਹੜ੍ਹ ਪੀੜਤਾਂ ਲਈ ਸੇਠੀ ਸਾਹਿਬ ਆਪ ਜਾ ਜਾ ਕੇ ਸੇਵਾ ਕਰ ਰਹੇ ਹੈ। ਸੇਠੀ ਢਾਬੇ ਦੀ ਪੂਰੀ ਟੀਮ ਪਿਛਲੇ 10-15 ਦਿਨ ਤੋਂ ਫਿਰੋਜ਼ਪੁਰ, ਗੁਰਦਾਸਪੁਰ, ਸੁਲਤਾਨਪੁਰ ਲੋਧੀ, ਜਿੰਨੀ ਵੀ ਵਾਹਿਗੁਰੂ ਨੇ ਸੇਵਾ ਬਖਸ਼ੀ ਉਨੀ ਸੇਵਾ ਕਰ ਰਹੇ ਹੈ। ਪਰ ਉਹ ਹਾਲਾਤ ਦੇਖਦੇ ਹੋਏ ਅੱਜ ਵੀ ਜੋ ਸਾਡੇ ਜ਼ਿਹਨ 'ਚ ਕਿਸੇ ਤਰੀਕੇ ਦੀ ਸੈਲੀਬ੍ਰੇਸ਼ਨ ਤਾਂ ਬਣਦੀ ਨਹੀਂ।
ਕਿਸੇ ਤਰੀਕੇ ਦੀ ਕੋਈ ਸੈਲੀਬ੍ਰੇਸ਼ਨ ਨਹੀਂ ਕੀਤੀ ਜਾਏਗੀ। ਭਾਈ, ਤੁਹਾਡਾ ਕੀ ਨਾਮ ਹੈ?
ਪ੍ਰਵੀਨ ਸੈਣੀ ਜੀ।
ਕੀ ਲੱਗਦਾ ਅੱਜ ਕੀ ਲੱਗ ਰਿਹਾ ਇੰਡੀਆ ਵਰਸਸ ਪਾਕਿਸਤਾਨ?
ਇੰਡੀਆ ਹੀ ਜਿੱਤੂਗਾ ਜੀ।
ਬਹੁਤ ਲੋਕੀ ਵਿਰੋਧ ਕਰ ਰਹੇ ਨੇ ਅੱਜ, ਕਹਿੰਦੇ ਕਿ ਮੈਚ ਨਹੀਂ ਹੋਣਾ ਚਾਹੀਦਾ ਸੀਗਾ ਯਾਰ, ਇਹਨਾਂ ਨਾਲ ਤਾਂ ਸਾਨੂੰ ਰਿਸ਼ਤਾ ਹੀ ਨਹੀਂ ਰੱਖਣਾ ਚਾਹੀਦਾ ਸੀਗਾ। ਲੱਗਦਾ ਕਿ ਮੈਚ
ਦੇਖੋ, ਹੈ ਤਾਂ ਕੱਟੜਵਾਦ ਹੈ, ਠੀਕ ਹੈ ਨਾ? ਇੰਨਾ ਕੱਟੜ ਵੀ ਠੀਕ ਨਹੀਂ ਹੁੰਦਾ, ਠੀਕ ਹੈ ਨਾ? ਪਾਕਿਸਤਾਨ ਇੱਕ ਆਪਣੇ ਕੱਟੜਵਾਦ 'ਤੇ ਉਤਰ ਜਾਂਦਾ ਆ ਕੇ ਹਰ ਵਾਰ, ਠੀਕ ਹੈ ਨਾ? ਇਸ ਲਈ ਇਹੀ ਹੈ ਕਿ ਇੰਡੀਆ ਹਰ ਵਾਰ ਜਿੱਤਦਾ ਆ, ਐਤਕੀ ਵੀ ਇੰਡੀਆ ਹੀ ਜਿੱਤੂਗਾ।
ਤਿਆਰੀਆਂ ਨੇ ਮੈਚ ਸ਼ੁਰੂ ਹੋਣ ਦੀਆਂ।
ਪਾਕਿਸਤਾਨ ਨੂੰ ਮਾਤ ਹੀ ਪੜਨੀ ਹੈ।
ਮੈਂ ਕਿਹਾ ਤਿਆਰੀਆਂ ਨੇ ਮੈਚ ਸ਼ੁਰੂ ਹੋਣ ਦੀਆਂ, ਕਿਉਂਕਿ ਜਦੋਂ ਮੈਚ ਸ਼ੁਰੂ ਹੋਇਆ ਮੈਨੂੰ ਲੱਗਦਾ ਸਾਰੇ ਇੱਥੇ ਬੈਠੇ ਹੋਣਗੇ।
ਤਿਆਰੀਆਂ ਫੁੱਲ ਫੁੱਲ, ਇਹ ਫੁੱਲ ਹੋ ਜਾਊਗਾ ਸਾਰਾ ਹੋਲ ਟੋਟਲੀ, ਬਾਹਰ ਵੀ ਫੁੱਲ ਹੋਊਗਾ, ਇੱਥੇ ਵੀ ਫੁੱਲ ਹੋਊਗਾ ਜੀ।
ਬਿਲਕੁਲ। ਬਾਈ, ਤੁਹਾਡਾ ਕੀ ਨਾਮ ਹੈ?
ਹਰਮਨਜੀਤ ਸਿੰਘ ਜੀ।
ਕੀ ਲੱਗਦਾ ਅੱਜ ਕਿਹੜੀ ਟੀਮ ਜਿੱਤੂਗੀ?
ਇੰਡੀਆ ਹੀ ਜਿੱਤੂਗਾ ਜੀ, ਓਬਵੀਅਸਲੀ। ਅੱਗੇ ਜਿੱਤਦੇ ਹੋਇਆ ਜੀ, ਹੁਣ ਵੀ ਉਹੀ ਜਿੱਤੂਗਾ ਜੀ।
ਪਾਕਿਸਤਾਨ ਨੂੰ ਅੱਜ ਵੀ ਮੂੰਹ ਦੀ ਖਾਣੀ ਪੈਣੀ ਹੈ।
ਖਾਣੀ ਉਹ ਪੈਣੀ ਹੈ ਜੀ, ਉਹ ਖਾਂਦਾ ਹੀ ਆਇਆ ਹਰ ਟਾਈਮ ਜੀ। ਹੁਣ ਇੰਡੀਆ ਦੇ ਪਲੇਅਰ ਇੰਨੇ ਵਧੀਆ ਜੀ, ਕਿਆ ਕਹਿ ਸਕਦੇ ਕਿਸੇ ਨੂੰ ਜੀ। ਹੁਣ ਪਹਿਲਾਂ ਤੇ ਉਹ ਖਾਂਦੇ ਆਏ ਜੀ, ਉਹ ਅੱਜ ਫੇਰ ਖਾ ਲੂੰਗੇ।
ਤੇ ਵੈਸੇ ਲੱਗਦਾ ਕੀ ਆ, ਅੱਜ ਪਹਿਲਾਂ ਬੈਟਿੰਗ ਕਰਨੀ ਚਾਹੀਦੀ ਹੈ ਜਾਂ ਬੋਲਿੰਗ ਕਰਨੀ ਚਾਹੀਦੀ ਹੈ?
ਉਹ ਤਾਂ ਹੀ ਚਲੋ ਰੱਬ ਕਹਿ ਸਕਦਾ, ਵੈਸੇ ਬੈਟਿੰਗ ਦੀ ਹੁੰਦੀ ਇੰਡੀਆ ਦੀ ਜ਼ਿਆਦਾਤਰ।
ਬੈਟਿੰਗ ਬਿਲਕੁਲ ਆ। ਦੇਖੋ, ਕਿਉਂਕਿ ਖਾਸ ਤੌਰ ਤੇ ਬੈਟਿੰਗ ਪਹਿਲਾਂ ਹੋਏਗੀ ਤਾਂ ਇੱਕ ਟਾਰਗੇਟ ਹੈ ਜਿਹੜਾ ਉਹ ਜ਼ਰੂਰ ਹੈ ਜਿਹੜਾ ਸੈੱਟ ਕਰ ਦਿੱਤਾ ਜਾਏਗਾ। ਇਸ ਸਮੇਂ ਸਕਰੀਨ ਕਹਿ ਸਕਦੇ ਲੱਗੀ ਹੋਈ ਆ ਅਤੇ ਸਕਰੀਨ ਦੇ ਉੱਪਰ ਲਗਾਤਾਰ ਜੋ ਕਹਿ ਸਕਦੇ ਆ ਜਸਮੀਤ, ਇੱਕ ਇੱਕ ਮਿੰਟ ਦੀ ਜਿਹੜੀ ਕਿ ਅਪਡੇਟ ਆ ਉਹ ਅਸੀਂ ਵੀ ਦੇ ਰਹੇ ਹਾਂ। ਹਾਲਾਂਕਿ ਜਦੋਂ ਮੈਚ ਸ਼ੁਰੂ ਹੋ ਜਾਏਗਾ ਉਦੋਂ ਸਕਰੀਨ ਦੇ ਉੱਪਰ ਜਿਹੜਾ ਕਿ ਮੈਚ ਦਿਖਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾਏਗੀ। ਇਸ ਸਮੇਂ ਸਾਡੇ ਨਾਲ ਜਿਹੜੇ ਕਿ ਕਹਿ ਸਕਦੇ ਹੋਰ ਭਾਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਭਾਜੀ, ਮੈਚ ਸ਼ੁਰੂ ਹੋਏਗਾ, ਲੱਗਦਾ ਅੱਜ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋਣ ਜਾ ਰਿਹਾ ਹੈ। ਬਹੁਤ ਲੋਕੀ ਵਿਰੋਧ ਵੀ ਕਰ ਰਹੇ ਨੇ ਮੈਚ ਦਾ ਕਿ ਨਹੀਂ ਹੋਣਾ ਚਾਹੀਦਾ ਸੀ ਯਾਰ, ਪਾਕਿਸਤਾਨ ਨਾਲ ਸਾਡੇ ਰਿਸ਼ਤੇ ਚੰਗੇ ਨਹੀਂਗੇ, ਪਰ ਖੇਡ ਪ੍ਰੇਮੀ ਕਹਿ ਰਹੇ ਕਿ ਇੱਕ ਖੇਡ ਦੀ ਭਾਵਨਾ ਦੇ ਨਾਲ ਖੇਡੀ ਤਾਂ ਬਹੁਤ ਚੰਗਾ ਵੀ ਹੈ।
ਨਹੀਂ ਨਹੀਂ, ਖੇਡ ਤਾਂ ਖੇਡ ਹੁੰਦੀ ਹੈ, ਖੇਡ ਦੇ ਵਿੱਚ ਦੁਸ਼ਮਣੀ ਤਾਂ ਕੋਈ ਗੱਲ ਨਹੀਂ ਹੁੰਦੀ।
ਬਿਲਕੁਲ।
ਹਾਂ, ਹੋਣੀ ਚਾਹੀਦੀ ਹੈ।
ਕ੍ਰਿਕਟ ਅੱਜ ਜਾਣੀ ਕਿ ਅੱਜ ਦਾ ਮੈਚ ਹੋਣਾ ਚਾਹੀਦਾ ਸੀ।
ਬਿਲਕੁਲ ਹੋਣਾ ਚਾਹੀਦਾ।
ਤੇ ਅੱਜ ਮੈਚ ਹੋ ਰਿਹਾ ਤੇ ਫਿਰ ਕੌਣ ਜਿੱਤ ਰਿਹਾ, ਇੰਡੀਆ ਜਾਂ ਪਾਕਿਸਤਾਨ?
ਉਹ ਇੰਡੀਆ ਜਿੱਤੇਗਾ, ਇਹਦਾ ਜਿੱਦਾਂ ਆਇਆ ਹਮੇਸ਼ਾ ਜ਼ਬਰਦਸਤ।
ਹਾਂ ਹਾਂ। ਅੱਜ ਵੀ ਜਾਣੀ ਕਿ ਜਿੱਤ ਦੇ ਨੇ ਜਿਹੜੇ ਝੰਡੇ ਨੇ ਉਹ ਮੈਦਾਨ 'ਚ ਦੁਬਈ 'ਚ ਗੱਡੇ ਜਾਣਗੇ।
ਬਿਲਕੁਲ ਗੱਡੇ ਜਾਣਗੇ ਸਰ, ਬਿਲਕੁਲ ਗੱਡੇ ਜਾਣਗੇ।
ਤੇ ਤਿਆਰ ਹੋ ਮੈਚ ਦੇਖਣ ਵਾਸਤੇ?
ਬਿਲਕੁਲ ਤਿਆਰ ਆ।
ਤਾਂ ਬਿਲਕੁਲ ਦੇਖੋ।
ਤੇ ਇੱਕ ਗਾਣੇ ਦੀ ਲਾਈਨ ਲਾ ਸਕਦਾ?
ਹਾਂਜੀ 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 ਹਾਂਜੀ।
ਠੀਕ ਹੈ, ਆਪਣੇ ਆਪਣੇ ਗੀਤ ਦੀ।
ਆਉਣ ਦੋ, ਆਉਣ ਦਿਓ। ਹਾਂਜੀ ਹਾਂਜੀ, ਆਉਣ ਦੋ, ਆਉਣ ਦੋ, ਆਉਣ ਦੋ।
ਚਲੋ ਇਹ ਲਾਉਂਦੇ ਆਪਾਂ, ਇੱਕ ਮਿੰਟ।
ਚਲੋ ਉਹਨੇ ਗਾਣਾ ਦੇਖ ਰਹੇ ਨੇ ਭਾਜੀ, ਪਰ ਮੈਂ ਇੱਧਰ ਵੀ ਦਿਖਾ ਦਾਂ ਕਿ ਨਾਲ ਨਾਲ ਭਾਜੀ ਚੱਲ ਵੀ ਰਹੇ ਨੇ। ਹਾਂਜੀ, ਆਉਣ ਦੋ ਗਾਣਾ ਜੀ। ਹਾਂ, ਲਾਈਵ ਹੈ।
ਕੋਈ ਨਹੀਂ, ਲਾਈਵ ਚੱਲਦੇ ਆਪਾਂ। ਮੈਂ ਯਾਰ ਇੱਕ ਮਿੰਟ, ਮੇਰਾ ਭੁੱਲ ਗਿਆ, ਲਾ ਦਿੰਦਾ ਹੁਣ ਲਾ।
ਹਾਂਜੀ
ਇੱਕ ਮਿੰਟ, ਚਲੋ ਜੀ।
ਹਾਂਜੀ।
ਮੈਂ ਕਠਪੁਤਲੀ ਤੇਰੀ ਦਾਤਾ, ਜਾਂਚ ਨਹੀਂ ਮੈਨੂੰ ਨੱਚਣ ਦੀ, ਮੰਗਣ ਤੱਕ ਬਸ ਪਹੁੰਚ ਹੈ ਮੇਰੀ, ਔਕਾਤ ਨਹੀਂ ਸਿਰ ਤੱਜਣ ਦੀ। ਉਹ ਜੋ ਵੀ ਮੰਗਿਆ ਤੇਰੇ ਤੋਂ ਦਾਤਿਆ, ਤੂੰ ਮੇਰੀ ਸਾਰੀਆਂ ਪੁਗਾਈ ਜਾਨਾ ਏ। ਉਹ ਤੇਰਾ ਸ਼ੁਕਰ ਕਰਾਂ ਮੈਂ ਮਾਲਕਾ, ਤੂੰ ਮੇਰੀ ਗੁੱਡੀਆਂ ਚੜਾਈ ਜਾਨਾ ਏ। ਕੱਲ ਜੋ ਵੀ ਦਿੱਤਾ ਏ ਉਹਦਾ ਸ਼ੁਕਰ ਮਨਾਵਾਂ ਮੈਂ, ਅੱਜ ਦੀਆਂ ਮੌਜਾਂ ਨੂੰ ਵੀ ਰੱਜ ਕੇ ਹੰਡਾਵਾਂ ਮੈਂ। ਕੱਲ ਜੋ ਵੀ ਦਿੱਤਾ ਏ ਉਹਦਾ ਸ਼ੁਕਰ ਮਨਾਵਾਂ ਮੈਂ, ਅੱਜ ਦੀਆਂ ਮੌਜਾਂ ਨੂੰ ਵੀ ਰੱਜ ਕੇ ਹੰਡਾਵਾਂ ਮੈਂ। ਮੇਰੀ ਮਿਹਨਤਾਂ ਨੂੰ ਫਲ ਦਾਤਿਆ, ਰੱਜ ਰੱਜ ਕੇ ਤੂੰ ਲਾਈ ਜਾਨਾ ਏ। ਤੇਰਾ ਸ਼ੁਕਰ ਕਰਾਂ ਮੈਂ ਮਾਲਕਾ, ਤੂੰ ਮੇਰੀ ਗੁੱਡੀਆਂ ਚੜਾਈ ਜਾਨਾ ਏ। ਕੋਠੀਆਂ ਤੇ ਕਾਰਾਂ ਸ਼ੋਹਰਤਾਂ ਦਾ ਕੋਈ ਤੋੜ ਨਹੀਂ, ਕੋਠੀਆਂ ਤੇ ਕਾਰਾਂ ਸ਼ੋਹਰਤਾਂ ਦਾ ਕੋਈ ਤੋੜ ਨਹੀਂ, ਦਿੱਤੀ ਐਸੀ ਸੋਚ ਕੋਈ ਗਲਤ ਮਰੋੜ ਨਹੀਂ। ਉਹ ਸਾਰੇ ਕੰਮ ਆਪੋ ਆਪ ਕਰਕੇ ਉਹ ਮੋਹਰ ਮੇਰੇ ਵਾਲੀ ਲਾਈ ਜਾਨਾ ਏ। ਤੇਰਾ ਸ਼ੁਕਰ ਕਰਾਂ ਮੈਂ ਮਾਲਕਾ, ਤੂੰ ਸਾਡੀ ਗੁੱਡੀਆਂ ਚੜਾਈ ਜਾਨਾ ਏ।
ਸ਼ੁਕਰ ਉਸ ਮਾਲਕ ਦਾ ਜਿਹੜਾ।
ਸਾਰਿਆਂ ਦੇ ਬਹੀ ਖਾਤੇ ਬਾਬਾ ਤੇਰੇ ਕੋਲ ਨੇ, ਸਭ ਤੇ ਨਜ਼ਰ ਤੇਰੀ ਪੈਂਦੇ ਨਾ ਫਰੋਲ ਨੇ। ਸਾਰਿਆਂ ਦੇ ਬਹੀ ਖਾਤੇ ਬਾਬਾ ਤੇਰੇ ਕੋਲ ਨੇ, ਸਭ ਤੇ ਨਜ਼ਰ ਤੇਰੀ ਪੈਂਦੇ ਨਾ ਫਰੋਲ ਨੇ। ਪਾਣੀ ਪਾਣੀ ਇੱਕ ਪਾਸੇ ਕਰਕੇ ਉਹ ਦੁੱਧ ਹੱਕ ਦਾ ਪਿਆਈ ਜਾਨਾ ਏ। ਤੇਰਾ ਸ਼ੁਕਰ ਕਰਾਂ ਮੈਂ ਮਾਲਕਾ, ਤੂੰ ਮੇਰੀ ਗੁੱਡੀਆਂ ਚੜਾਈ ਜਾਨਾ ਏ। ਉਹ ਵੱਡੇ ਵੱਡੇ ਲੀਡਰ ਜੋ ਮੇਰੀ ਟੀਮ ਵਿੱਚ ਨੇ, ਵੱਡੇ ਵੱਡੇ ਲੀਡਰ ਜੋ ਮੇਰੀ ਟੀਮ ਵਿੱਚ ਨੇ, ਸਦ ਬੁੱਧੀ ਸਿਹਤ ਪੈਸਾ ਖੁਸ਼ੀਆਂ ਦੇ ਰਿਚ ਨੇ। ਉਹ ਸ਼ਿਵ ਆਖਦਾ ਘਨੌਰ ਵਾਲਾ ਬਈ, ਉਹ ਗੱਡੀ ਲੀਹਾਂ ਤੇ ਚਲਾਈ ਜਾਨਾ ਏ। ਤੇਰਾ ਸ਼ੁਕਰ ਕਰਾਂ ਮੈਂ ਮਾਲਕਾ, ਤੂੰ ਮੇਰੀ ਗੁੱਡੀਆਂ ਚੜਾਈ ਜਾਨਾ ਏ, ਤੂੰ ਮੇਰੀ ਗੁੱਡੀਆਂ ਚੜਾਈ ਜਾਨਾ ਏ।
ਤਾਂ ਇਹ ਦੇਖੋ, ਇਹ ਗਾਣਾ, ਇਸ ਗਾਣੇ ਦੇ ਵਿੱਚ ਤੁਸੀਂ ਇੱਕ ਚੀਜ਼ ਸਮਝੋ ਕਿ ਉਸ ਰੱਬ ਦਾ ਸ਼ੁਕਰ ਹੈ ਜਿਹੜਾ ਗੁੱਡੀਆਂ ਚੜਾਈ ਜਾਂਦਾ, ਅਤੇ ਕਹਿ ਸਕਦੇ ਇੰਡੀਆ ਟੀਮ ਦਾ ਵੀ ਇਹ ਇਸ ਤਰੀਕੇ ਦਾ ਹੀ ਇੱਕ ਤਰੀਕਾ ਹੈਗਾ ਕਿ ਇੰਡੀਆ ਟੀਮ ਵੀ ਅੱਜ ਸ਼ੁਕਰ ਕਰ ਰਹੀ ਹੈ ਉਸ ਦਾਤੇ ਦਾ। ਅੱਜ ਲੋਕੀ ਵੀ ਸ਼ੁਕਰ ਕਰ ਰਹੇ ਨੇ ਉਸ ਦਾਤੇ ਦਾ ਕਿ ਜੋ ਗੁੱਡੀ ਹੈ, ਇੰਡੀਆ ਟੀਮ ਦੀ ਵੀ ਗੁੱਡੀਆਂ ਲਗਾਤਾਰ ਕਹਿ ਸਕਦੇ ਹਾਂ ਚੜ੍ਹ ਰਹੀਆਂ ਨੇ, ਲਗਾਤਾਰ ਕਹਿ ਸਕਦੇ ਤਰੱਕੀ ਵੱਲ ਨੂੰ ਜਿਹੜੀ ਟੀਮ ਆ ਉਹ ਇਸ ਸਮੇਂ ਵੱਧ ਰਹੀ ਆ। ਅਤੇ ਇਹ ਕਹਿ ਸਕਦੇ ਕੁਝ ਸਮੇਂ ਤੱਕ ਜਿਹੜਾ ਮੈਚ ਹੈ ਕਹਿ ਸਕਦੇ ਉਹ ਸ਼ੁਰੂ ਹੋਣ ਜਾ ਰਿਹਾ, ਅਤੇ ਇਸ ਜਿਹੜਾ ਕਹਿ ਸਕਦੇ ਹਾਂ ਸੇਠੀ ਢਾਬੇ ਤੋਂ ਕਹਿ ਸਕਦੇ ਹਾਂ ਮੈਚ ਕਹਿ ਸਕਦੇ ਹਾਂ ਅਸੀਂ ਇਹ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਇੱਥੋਂ ਇੱਕ ਇੱਕ ਮਿੰਟ ਦੀ ਅਪਡੇਟ ਹੈ ਜਿਹੜੀ ਕਿ ਉਹ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੋਂ ਕਿਸ ਤਰੀਕੇ ਦੇ ਜ਼ਰੀਏ ਕਹਿ ਸਕਦੇ ਹਾਂ ਅੱਜ ਮੈਦਾਨ ਦੇ ਵਿੱਚ ਟੀਮਾਂ ਉਤਰ ਰਹੀਆਂ, ਕਿਉਂਕਿ ਦੇਖੋ ਦੋਹੇ ਟੀਮਾਂ ਜੇਕਰ ਖੇਡ ਨੂੰ ਖੇਡ ਦੇ ਤੌਰ ਤੇ ਦੇਖਿਆ ਜਾਵੇ ਤਾਂ ਦੋਹੇ ਟੀਮਾਂ ਕਹਿ ਸਕਦੇ ਸਟਰੋਂਗ ਹਨ, ਕਿਉਂਕਿ ਜਦੋਂ ਵੀ ਕੋਈ ਮੈਦਾਨ ਦੇ ਵਿੱਚ ਆਉਂਦਾ ਤਾਂ ਉਦੋਂ ਅਸੀਂ ਇਸ ਤਰੀਕੇ ਨਾਲ ਨਹੀਂ ਕਹਿ ਸਕਦੇ ਕਿ ਕੋਈ ਟੀਮ ਹੈ ਜਿਹੜੀ ਸਾਹਮਣੇ ਵਾਲੀ ਆ ਉਹ ਸਟਰੋਂਗ ਨਹੀਂ ਗੀ, ਉਹ ਕਮਜ਼ੋਰ ਟੀਮ ਹੈ। ਉਹ ਵੀ ਟੀਮ ਸਟਰੋਂਗ ਹੁੰਦੀ ਆ, ਪਰ ਜਦੋਂ ਪਿਛਲੀ ਹਿਸਟਰੀ ਦੇਖੀ ਜਾਵੇ ਤਾਂ ਪਿਛਲੀ ਹਿਸਟਰੀ ਦੇ ਵਿੱਚ।
ਠੀਕ ਹੈ, ਠੀਕ ਹੈ ਕਮਲ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀਆਂ, ਤਸਵੀਰਾਂ ਸਾਡੇ ਤੱਕ ਪਹੁੰਚਾਉਣ ਦੇ ਲਈ ਬਹੁਤ ਬਹੁਤ ਧੰਨਵਾਦ।